ਇਸ ਸਾਲ ਦੋ ਹਜ਼ਾਰ ਪੱਚੀ ਦੇ ਦੁਸਹਿਰੇ ਦੇ ਮੌਕੇ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ RSS ਦੇ ਸੌ ਸਾਲ ਪੂਰੇ ਹੋਣ ਦੇ ਉੱਤੇ ਉਹਨਾਂ ਨੂੰ ਬਹੁਤ ਵਧਾਈ ਦਿੱਤੀ ਤੇ ਉਹਨਾਂ ਦੇ ਬਹੁਤ ਜ਼ਿਆਦਾ ਗੁਣਗਾਨ ਗਾਏ ਕਿ ਇਹਨਾਂ ਨੇ ਦੇਸ਼ ਦੀ ਜਿਹੜੀ ਆਜ਼ਾਦੀ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ, ਸੰਘਰਸ਼ ਕੀਤੇ, ਜੇਲ੍ਹਾਂ ਦੇ ਵਿੱਚ ਗਏ ਤੇ ਇਹਨਾਂ ਦਾ ਨਰਿੰਦਰ ਮੋਦੀ ਨੇ ਇੱਕ ਸੌ ਰੁਪਏ ਦਾ ਸਿੱਕਾ ਵੀ ਜਾਰੀ ਕੀਤਾ ਤੇ ਇਹਨਾਂ ਦੇ ਗੁਣਗਾਨ ਗਾਏ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਅਠਾਰਾਂ ਮਾਰਚ ਉੱਨੀ ਸੌ ਨੜਿਨਵੇਂ ਨੂੰ ਜਦੋਂ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸੀ ਦੇਸ਼ ਦੇ, ਉਹਨਾਂ ਨੇ ਇੱਕ ਹੈਡਗੇਵਾਰ ਦੀ ਜਦੋਂ ਜਨਮ ਦਿਹਾੜਾ ਸੀਗਾ ਤਾਂ ਉਹਨਾਂ ਦੀ ਇੱਕ ਉਹਨਾਂ ਦੇ ਨਾਮ ਦੇ ਉੱਤੇ ਡਾਕ ਟਿਕਟ ਜਾਰੀ ਕੀਤੀ। ਹੈਡਗੇਵਾਰ ਕੌਣ ਸੀ? RSS ਦੇ ਸੰਸਥਾਪਕ ਸੀਗੇ, ਪਹਿਲੇ ਮੁਖੀ ਸੀਗੇ, ਇਹਨਾਂ ਨੇ RSS ਬਣਾਈ ਸੀ, ਉਹਨਾਂ ਦੇ ਨਾਮ ਦੇ ਉੱਤੇ ਟਿਕਟ ਜਾਰੀ ਕੀਤੀ ਸੀ। ਪਰ ਉਹ ਵੀ ਜਿੰਨਾ ਚਿਰ ਪ੍ਰਧਾਨ ਮੰਤਰੀ ਰਹੇ ਨੇ, ਕਦੇ ਵੀ ਇਹਨਾਂ ਦੇ ਹੈੱਡਕੁਆਟਰ ਦੇ ਵਿੱਚ ਨਹੀਂ ਗਏ ਜਿੱਥੇ ਇਹਨਾਂ ਦਾ ਮੁੱਖ ਦਫ਼ਤਰ ਹੈ। ਤਾਂ ਇਸ ਤੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਨਰਿੰਦਰ ਮੋਦੀ ਜਦੋਂ ਪ੍ਰਧਾਨ ਮੰਤਰੀ ਦੇ ਅਹੁਦੇ ਤੇ ਸੀ, ਪਹਿਲੀ ਵਾਰ ਹੋਇਆ ਦੇਸ਼ ਦੇ ਵਿੱਚ ਕਿ ਇੱਕ ਪ੍ਰਧਾਨ ਮੰਤਰੀ RSS ਦੇ ਹੈੱਡਕੁਆਟਰ ਦੇ ਵਿੱਚ ਗਏ, ਉੱਥੇ ਜਾ ਕੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਤੇ ਝੂਠੀਆਂ ਤਾਰੀਫਾਂ ਕੀਤੀਆਂ ਕਿ ਇਹ ਆਜ਼ਾਦੀ ਵਾਸਤੇ ਲੜੇ। ਹਾਲਾਂਕਿ ਇਹਨਾਂ ਦਾ ਆਜ਼ਾਦੀ ਵਾਸਤੇ ਕੋਈ ਵੀ ਇੱਕ ਪਰਸੈਂਟ ਵੀ ਯੋਗਦਾਨ ਨਹੀਂ ਸੀ। ਇਹ ਇੱਕ ਗੱਲ ਦਾ ਜ਼ਰੂਰ ਆਪਾਂ ਜ਼ਿਕਰ ਕਰਾਂਗੇ ਵੀਡੀਓ ਦੇ ਵਿੱਚ ਕਿ ਇਹਨਾਂ ਨੇ ਕਿਹਾ ਕਿ ਦੋ ਵਾਰ ਹੈਡਗੇਵਾਰ ਜਿਹੜਾ ਇਸ ਦਾ ਸੰਸਥਾਪਕ ਹੈ, ਮੁਖੀ ਆ, ਜਿਹੜਾ ਪਹਿਲਾ ਮੁਖੀ ਸੀ, ਉਹ ਦੋ ਵਾਰ ਜੇਲ੍ਹ ਦੇ ਵਿੱਚ ਗਿਆ। ਇਹ ਜ਼ਰੂਰ ਦੋ ਵਾਰ ਜ਼ਰੂਰ ਜੇਲ੍ਹ ਦੇ ਵਿੱਚ ਗਏ ਨੇ ਹੈਡਗੇਵਾਰ, ਪਰ ਉਹ ਵੀ ਆਪਾਂ ਚਰਚਾ ਕਰਾਂਗੇ ਕਿ ਕੀ ਕਾਰਨ ਬਣੇ, ਕਿਵੇਂ ਗਏ, ਕੀ ਸੱਚਮੁੱਚ ਆਜ਼ਾਦੀ ਦੀ ਲੜਾਈ ਪਿੱਛੇ ਗਏ ਸੀਗੇ। ਪਹਿਲੀ ਵਾਰ ਆਪਾਂ ਇਹਦੇ ਉੱਤੇ ਚਲੋ ਕਰਦੇ ਹਾਂ ਵੀ ਪਹਿਲੀ ਵਾਰ ਜਦੋਂ ਉੱਨੀ ਸੌ ਵੀਹ ਅਤੇ ਇੱਕੀ ਦੇ ਵਿੱਚ ਅੰਗਰੇਜ਼ਾਂ ਦੇ ਖਿਲਾਫ ਇੱਕ ਅੰਦੋਲਨ ਛਿੜਿਆ ਸੀਗਾ, ਉਹਦੇ ਵਿੱਚ ਹੈਡਗੇਵਾਰ ਨੇ ਅੰਗਰੇਜ਼ਾਂ ਦੇ ਖਿਲਾਫ ਇੱਕ ਭੜਕਾਊ ਭਾਸ਼ਣ ਦਿੱਤਾ ਸੀਗਾ। ਜਿਹੜਾ ਇਹਨਾਂ ਨੇ ਹੈਡਗੇਵਾਰ ਨੇ ਭਾਸ਼ਣ ਦਿੱਤਾ ਸੀਗਾ ਉੱਨੀ ਸੌ ਵੀਹ ਦੇ ਵਿੱਚ, ਉਦੋਂ ਉਹ ਇੱਕ ਕਾਂਗਰਸ ਦੇ ਕਾਰਕੁਨ ਸੀਗੇ, ਕਾਂਗਰਸ ਪਾਰਟੀ ਦੇ ਲਈ ਕੰਮ ਕਰਦੇ ਸੀਗੇ, ਤਾਂ ਉੱਥੇ ਉਹਨਾਂ ਦੀ ਗ੍ਰਿਫਤਾਰੀ ਹੋਈ ਆ। ਕਿਉਂਕਿ ਉੱਨੀ ਸੌ ਪੱਚੀ ਦੇ ਵਿੱਚ RSS ਦੀ ਦੁਸਹਿਰੇ ਮੌਕੇ ਦੱਸਦੇ ਨੇ ਵੀ ਉਦੋਂ ਇਸ ਦੀ ਸੰਸਥਾਪਨਾ ਹੋਈ ਆ ਪੰਜ ਸਾਲ ਬਾਅਦ, ਤਾਂ ਉੱਥੇ ਦਾ ਫਿਰ RSS ਦਾ ਕੋਈ ਮਤਲਬ ਉਹੀ ਨਹੀਂ ਗਿਣਿਆ ਜਾਂਦਾ ਵੀ ਇਹ RSS ਇੱਕ ਜਿਹੜਾ ਆਪਣਾ ਸੰਗਠਨ ਆ ਉਹ ਦੇਸ਼ ਦੀ ਆਜ਼ਾਦੀ ਦੇ ਵਿੱਚ ਇਹਨਾਂ ਨੇ ਕੋਈ ਹਿੱਸਾ ਪਾਇਆ। ਫਿਰ ਦੂਜੀ ਵਾਰ ਇਹ ਹੈਡਗੇਵਾਰ ਜੇਲ੍ਹ ਕਦੋਂ ਗਏ ਨੇ? ਉੱਨੀ ਸੌ ਤੀਹ ਦੇ ਵਿੱਚ, ਜਦੋਂ ਮਹਾਤਮਾ ਗਾਂਧੀ ਨੇ ਨਮਕ ਸੱਤਿਆਗ੍ਰਹਿ, ਜਿਹਨੂੰ ਡਾਂਡੀ ਮਾਰਚ ਵੀ ਕਹਿੰਦੇ ਨੇ, ਉਸ ਦੌਰਾਨ ਇਹ ਜੇਲ੍ਹ ਦੇ ਵਿੱਚ ਗਏ। ਹੁਣ ਤੁਸੀਂ ਕਹੋਗੇ, ਸੋਚੋਗੇ ਕਿ ਚਲੋ ਉੱਨੀ ਸੌ ਵੀਹ ਦੇ ਵਿੱਚ ਪੰਜ ਸਾਲ ਪਹਿਲਾਂ ਆਪਣਾ RSS ਦਾ ਸੰਗਠਨ ਹੋਣ ਤੋਂ ਪਹਿਲਾਂ ਜਦੋਂ ਗਏ ਉੱਥੇ ਵੀ, ਚਲੋ ਉਦੋਂ ਤਾਂ ਮੰਨਿਆ ਵੀ ਕਾਂਗਰਸ ਦੇ ਕਾਰਕੁਨ ਸੀ, ਪਰ ਉੱਨੀ ਸੌ ਤੀਹ ਦੇ ਵਿੱਚ ਜਦੋਂ ਡਾਂਡੀ ਮਾਰਚ ਦੇ ਪਿੱਛੇ, ਨਮਕ ਸੱਤਿਆਗ੍ਰਹਿ ਦੇ ਪਿੱਛੇ ਜੇਲ੍ਹ 'ਚ ਗਏ ਨੇ, ਤਾਂ ਤਾਂ ਫਿਰ ਆਜ਼ਾਦੀ ਪਿੱਛੇ ਹੀ ਲੜੇ ਹੋਣਗੇ। ਨਹੀਂ, ਬਿਲਕੁਲ ਵੀ ਆਜ਼ਾਦੀ ਪਿੱਛੇ ਨਹੀਂ ਗਏ। ਮੈਂ ਇਹ ਕਿਸੇ ਹੋਰ ਲੇਖਕ ਦੀ ਕਿਸੇ ਦੀ ਗੱਲ ਦਾ ਕੋਟ ਨਹੀਂ ਕਰੂੰਗਾ, ਮੈਂ ਹੈਡਗੇਵਾਰ ਦੀ ਖੁਦ ਦੀ ਲਿਖੀ ਹੋਈ ਜੀਵਨੀ ਦੇ ਵਿੱਚੋਂ ਇੱਕ ਕੋਟ ਲਊਂਗਾ। ਇੱਥੇ ਹੀ ਤਾਂ ਇੱਕ ਦਿਲਚਸਪ ਕਹਾਣੀ ਹੈ ਵੀ ਇਹ ਜੇਲ੍ਹ ਦੇ ਵਿੱਚ ਕਿਉਂ ਗਏ, ਕਿ ਦੇਸ਼ ਦੇ ਪਿੱਛੇ ਹੀ ਗਏ ਸੀਗੇ।
ਉਹਨਾਂ ਦੇ ਲਿਖੇ ਮੁਤਾਬਕ ਕੋਟ ਕਰਦੇ ਹਾਂ ਗੱਲ ਉਹਨਾਂ ਦੀ ਕਿ ਜਦੋਂ ਉੱਨੀ ਸੌ ਤੀਹ ਦੇ ਵਿੱਚ ਨਮਕ ਸੱਤਿਆਗ੍ਰਹਿ ਹੋਇਆ ਤਾਂ ਹੈਡਗੇਵਾਰ ਨੇ ਆਪਣੇ ਜਿੰਨੇ ਵੀ ਉਦੋਂ ਮੈਂਬਰ ਸੀ, ਉਦੋਂ ਚਲੋ ਪੂਰੇ ਦੇਸ਼ ਦੇ ਵਿੱਚ ਤਾਂ ਨਹੀਂ ਸੀ ਫੈਲੀ ਹੋਈ, ਉੱਥੇ ਮਹਾਰਾਸ਼ਟਰ ਦੇ ਨੇੜੇ ਤੇੜੇ ਹੀ ਸੀ, ਇੱਥੇ ਪੂਣੇ ਦੇ ਵਿੱਚ ਜਿਹੜਾ ਇਹਨਾਂ ਦਾ ਹੈਗਾ, ਉੱਥੇ ਉਹਨਾਂ ਨੇ ਕਿਹਾ ਆਪਣੇ ਸਾਰੇ ਬੰਦਿਆਂ ਨੂੰ ਵੀ ਕੋਈ ਵੀ ਆਪਣਾ ਆਪਦੇ RSS ਦੇ ਇੱਕ ਤੌਰ ਦੇ ਉੱਤੇ ਜ਼ਿੰਮੇਵਾਰ ਜਿਹੜੇ ਵਿਅਕਤੀ ਨੇ ਉਹ ਇਸ ਮਾਰਚ ਦੇ ਵਿੱਚ, ਨਮਕ ਸੱਤਿਆਗ੍ਰਹਿ ਅੰਦੋਲਨ ਦੇ ਵਿੱਚ ਸ਼ਾਮਲ ਨਾ ਹੋਣ। ਪਰ ਇੱਥੇ ਇੱਕ ਹੋਰ ਗੱਲ ਕਹੀ ਕਿ ਜਿਹੜਾ ਵੀ ਕੋਈ ਆਪਣੇ ਨਿੱਜੀ ਤੌਰ ਦੇ ਉੱਤੇ ਕੋਈ ਉੱਥੇ ਨਮਕ ਸੱਤਿਆਗ੍ਰਹਿ ਦੇ ਵਿੱਚ ਜਾਣਾ ਚਾਹੁੰਦਾ ਤਾਂ ਜ਼ਰੂਰ ਜਾ ਸਕਦਾ। ਇਹਦਾ ਮਤਲਬ ਇਹ ਸੀ ਕਿ ਕੋਈ ਵੀ RSS ਦੇ ਜ਼ਿੰਮੇਵਾਰ ਕੋਈ ਵੀ ਅਹੁਦੇ ਦੇ ਉੱਤੇ ਹੋਵੇ, ਉਹ ਬੰਦਾ ਇਸ ਅੰਦੋਲਨ ਦੇ ਵਿੱਚ ਨਹੀਂ ਜਾਵੇਗਾ, ਪਰ ਕੋਈ ਵੀ ਆਪਣਾ ਦੂਜਾ ਬੰਦਾ ਆਪਣੇ ਨਿੱਜੀ ਤੌਰ ਤੇ ਜਾਵੇ ਤਾਂ ਜ਼ਰੂਰ ਜਾਵੇ। ਪਰ ਹੁਣ ਇੱਥੇ ਗੱਲ ਆਉਂਦੀ ਹੈ ਕਿ RSS ਦਾ ਮੁਖੀ ਖੁਦ ਜਾ ਰਿਹਾ ਨਿੱਜੀ ਤੌਰ ਤੇ ਉੱਤੇ, ਇਹ ਤੋਂ ਵੱਡੀ ਜ਼ਿੰਮੇਵਾਰੀ ਕਿਹੜੀ ਹੋਊਗੀ? ਇੱਥੇ ਵੀ ਆਪਾਂ ਉਹਦੀ ਗੱਲ ਦਾ ਕੋਟ ਕਰਦੇ ਹਾਂ ਵੀ ਉਹਨੇ ਉੱਥੇ ਕਿਉਂ ਗਏ। ਉਹ ਲਿਖਦਾ ਵੀ ਉਹ ਜਦੋਂ ਪਹਿਲਾਂ ਕਾਂਗਰਸ ਦਾ ਇੱਕ ਕਾਰਕੁਨ ਰਹਿ ਚੁੱਕਿਆ ਸੀ, ਕਾਂਗਰਸ ਆਗੂਆਂ ਨਾਲ ਉੱਥੇ ਦੇਸ਼ ਭਗਤ ਸੀਗੇ ਜਿਹੜੇ, ਉਹਨਾਂ ਦੇ ਨਾਲ ਉਹਨਾਂ ਦਾ ਜ਼ਰੂਰ ਜਾਣ ਪਛਾਣ ਸੀ, ਸਹਿਚਾਰ ਸੀ। ਉਹ ਨਮਕ ਸੱਤਿਆਗ੍ਰਹਿ ਦੇ ਵਿੱਚ ਜ਼ਰੂਰ ਗਿਆ ਕਿਉਂਕਿ ਉੱਥੇ ਉਹ ਕਹਿੰਦਾ ਮੈਂ ਸੰਘ ਬਾਰੇ ਵਿਚਾਰ ਚਰਚਾ ਕੀਤੀ, ਉਹਨਾਂ ਬੰਦਿਆਂ ਦੇ ਨਾਲ ਕੀਤੀ ਜਿਹੜੇ ਦੇਸ਼ ਭਗਤ ਸੀ, ਆਪਣਾ ਸਭ ਕੁਝ ਜਾਨ ਵਾਰਨ ਨੂੰ, ਘਰ ਬਾਰ ਵਾਰਨ ਨੂੰ, ਤਿਆਗਣ ਨੂੰ, ਆਪਣਾ ਸਭ ਕੁਝ ਨਿਛਾਵਰ ਕਰਨ ਨੂੰ ਜਿਹੜਾ ਦੇਸ਼ ਦੇ ਉੱਤੇ ਤਿਆਰ ਸੀ। ਕਹਿੰਦਾ ਉਹਨਾਂ ਦਾ ਇਹ ਜਜ਼ਬਾ ਕਹਿੰਦਾ ਮੈਂ ਸੰਘ ਦੇ ਲਈ ਮਤਲਬ ਇਸਤੇਮਾਲ ਕਰਨਾ ਚਾਹੁੰਦਾ ਸੀਗਾ ਕਿ ਉਹ ਆਪਣਾ ਇਹ ਸਾਰੀ ਜਿੰਨਾ ਵੀ ਜਿਹੜਾ ਦੇਸ਼ ਦੇ ਲਈ ਕਰ ਰਹੇ ਨੇ ਜਜ਼ਬਾ, ਉਹ ਸੰਘ ਦੇ ਲਈ ਵਰਤਣ ਇਸ ਜਜ਼ਬੇ ਨੂੰ। ਕਹਿੰਦਾ ਮੈਂ ਬਹੁਤ ਸਾਰੇ ਬੰਦਿਆਂ ਨੂੰ ਆਪਣੇ ਨਾਲ ਵੀ ਲਾ ਲਿਆ ਤੇ ਉਸ ਤੋਂ ਬਾਅਦ ਉਹਨੂੰ ਇੱਕ ਮਹੀਨੇ ਦੀ ਸਜ਼ਾ ਹੋਈ ਤੇ ਕਹਿੰਦਾ ਜੇਲ੍ਹ ਦੇ ਵਿੱਚ ਵੀ ਇੱਕ ਮਹੀਨਾ ਕਹਿੰਦਾ ਹੈਡਗੇਵਾਰ ਕਹਿੰਦਾ ਵੀ ਮੈਂ ਉੱਥੇ ਸੰਘ ਦੇ ਲਈ ਹੀ ਕੰਮ ਕੀਤਾ, ਬਹੁਤ ਸਾਰੇ ਜਿਹੜੇ ਦੇਸ਼ ਭਗਤ ਸੀ ਉਹਨਾਂ ਤੋਂ ਸਹਿਯੋਗ ਲਾਉਣ ਦਾ ਵਾਅਦਾ ਕੀਤਾ, ਉਹਨਾਂ ਦਾ ਭਰੋਸਾ ਲਿਆ ਕਿ ਭਵਿੱਖ ਦੇ ਵਿੱਚ ਉਹ ਇਹਦੇ ਸੰਘ ਦੇ ਲਈ ਕੰਮ ਕਰਨਗੇ। ਜਦੋਂ ਬਾਹਰ ਆਏ ਤਾਂ ਕੁਝ ਸਾਲ ਬਾਅਦ, ਦੋ ਤਿੰਨ ਸਾਲਾਂ ਬਾਅਦ ਫਿਰ ਪਤਾ ਲੱਗਿਆ ਕਾਂਗਰਸੀ ਆਗੂਆਂ ਨੂੰ ਕਿ ਕਿ ਸੰਘ ਇੱਥੇ ਕਾਂਗਰਸੀ ਜਿਹੜੇ ਦੇਸ਼ ਭਗਤ ਨੇ ਉਹਨਾਂ ਨੂੰ ਸੰਘ ਵਾਸਤੇ ਵਰਤ ਰਿਹਾ ਹੈ। ਤਾਂ ਉੱਨੀ ਸੌ ਚੌਂਤੀ ਦੇ ਵਿੱਚ ਚਾਰ ਸਾਲ ਬਾਅਦ ਕਾਂਗਰਸ ਦੀ ਇੱਕ ਮੀਟਿੰਗ ਹੋਈ, ਉਹਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਤੇ ਉਹਦੇ ਵਿੱਚ ਐਲਾਨ ਕੀਤਾ ਗਿਆ, ਪ੍ਰਚਾਰ ਕੀਤਾ, ਥਾਂ ਥਾਂ ਤੇ ਕਿਹਾ ਕਿ ਕੋਈ ਵੀ ਜਿਹੜਾ ਵੀ ਚਾਹੇ ਜੇ ਕੋਈ ਕਾਂਗਰਸ ਦੇ ਨਾਲ ਮੁਸਲਿਮ ਬੰਦਾ, ਮੁਸਲਮਾਨ ਬੰਦਾ ਜੁੜਿਆ ਹੋਇਆ, ਉਹ ਮੁਸਲਿਮ ਲੀਗ ਤੋਂ ਪਰੇ ਰਹੇ, ਉਹਦਾ ਮੈਂਬਰ ਨਾ ਬਣੇ, ਤੇ ਜੇ ਕੋਈ ਹਿੰਦੂ ਬੰਦਾ ਉਹ ਹਿੰਦੂ ਪ੍ਰੀਸ਼ਦ ਤੇ RSS ਦੇ ਬੰਦਿਆਂ ਦੇ ਸੰਪਰਕ ਵਿੱਚ ਨਾ ਆਉਣ ਤੇ ਇਹਨਾਂ ਦਾ ਮੈਂਬਰ ਨਾ ਬਣੇ। ਇਸ ਐਲਾਨ ਤੋਂ ਬਾਅਦ ਫਿਰ ਕਾਂਗਰਸੀਆਂ ਦਾ ਤੇ ਇਹਨਾਂ ਦਾ ਥੋੜ੍ਹਾ ਜਿਹਾ ਫਰਕ ਹੋਣ ਲੱਗ ਪਿਆ, ਇਹਨਾਂ ਤੋਂ ਦੂਰ ਰਹਿਣ ਲੱਗ ਪਏ, ਕਿਉਂਕਿ ਇਹਨਾਂ ਨੂੰ ਫਿਰ ਇੱਕ ਦੇਸ਼ ਦੇ ਹਿੱਤ ਦੇ ਵਿੱਚ ਨਾ ਲੜਨੇ ਵਾਲਾ ਸੰਗਠਨ ਦੇਖਿਆ ਜਾਣ ਲੱਗ ਪਿਆ। ਸਭ ਤੋਂ ਵੱਧ ਜਿੱਥੇ ਹੁੰਦੀ ਹੈ ਵੀ RSS ਦੀ ਗੱਦਾਰੀ ਇਹਦੇ ਵਿੱਚ ਕਿੱਥੇ ਹੋ ਗਈ? ਜਦੋਂ ਹੁਣ ਕਈ ਬੰਦੇ ਕਹਿਣਗੇ ਤਾਂ ਆਪਣੇ ਸੰਘ ਵਾਸਤੇ ਕੰਮ ਕਰਦੇ ਸੀਗੇ, ਤਾਂ ਇੱਥੇ ਗੱਦਾਰੀ ਦੀ ਗੱਲ ਕਿੱਥੇ ਆਉਂਦੀ ਹੈ? ਜਦੋਂ ਉੱਨੀ ਸੌ ਬਿਆਲੀ ਦੇ ਵਿੱਚ ਭਾਰਤ ਛੱਡੋ ਅੰਦੋਲਨ ਚੱਲਿਆ ਸੀ ਅੰਗਰੇਜ਼ਾਂ ਦੇ ਵਿਰੁੱਧ, ਤਾਂ ਉੱਥੇ ਕੀ ਸੀ? ਇਸ ਅੰਦੋਲਨ ਦੇ ਵਿੱਚ ਅੰਗਰੇਜ਼ਾਂ ਨੇ ਬਹੁਤ ਸਾਰੇ ਕ੍ਰਾਂਤੀਕਾਰੀਆਂ ਦੀ ਹੱਤਿਆਵਾਂ ਕੀਤੀਆਂ, ਕਈਆਂ ਨੂੰ ਕੁੱਟਿਆ, ਮਾਰਿਆ, ਜੇਲ੍ਹਾਂ ਦੇ ਵਿੱਚ ਭਰਿਆ। ਪਰ ਜਦੋਂ ਉਹ ਇੱਕ ਦੂਜੇ ਆਪਣੇ ਅਫਸਰਾਂ ਨੂੰ ਚਿੱਠੀ ਪੱਤਰ ਲਿਖਦੇ ਸੀਗੇ, ਤਾਂ ਅੰਗਰੇਜ਼ਾਂ ਦੇ ਆਪਣੇ ਦਸਤਾਵੇਜ਼ਾਂ ਦੇ ਵਿੱਚ ਪਤਾ ਲੱਗਦਾ, ਉਹਨਾਂ ਦੇ ਵਿੱਚੋਂ ਸਬੂਤ ਮਿਲਦੇ ਨੇ, ਉਹਨਾਂ ਦੇ ਵਿੱਚ ਲਿਖਿਆ ਹੁੰਦਾ ਸੀਗਾ ਕਿ RSS ਤੋਂ ਅੰਗਰੇਜ਼ਾਂ ਨੂੰ, ਉਹਨਾਂ ਨੂੰ ਖੁਦ ਨੂੰ ਕੋਈ ਖਤਰਾ ਨਹੀਂ ਹੈ। RSS ਸਗੋਂ ਤੇ ਉਹਨਾਂ ਦਾ ਵਿਰੋਧ ਕਰਨ ਦੀ ਬਜਾਏ ਉਹਨਾਂ ਦਾ ਸਾਥ ਦਿੰਦੀ ਹੈ, ਕਿਉਂਕਿ ਇਹ ਕ੍ਰਾਂਤੀਕਾਰੀਆਂ ਦੀਆਂ ਸੂਹਾਂ ਦਿੰਦੇ ਸੀਗੇ। ਤਾਂ ਅੰਗਰੇਜ਼ਾਂ ਦਾ ਸਾਥ ਦੇ ਕੇ ਬਹੁਤ ਸਾਰੇ ਕ੍ਰਾਂਤੀਕਾਰੀ ਇਹਨਾਂ ਨੇ ਮਰਵਾਏ ਅਤੇ ਫੜਵਾਏ ਵੀ ਸੀਗੇ। ਇਹ ਦੇਸ਼ ਦੇ ਨਾਲ ਗੱਦਾਰੀ ਸੀ, ਭਾਰਤ ਦੇ ਲੋਕਾਂ ਦੇ ਨਾਲ ਗੱਦਾਰੀ ਸੀ। ਇੱਥੇ ਉਹਨਾਂ ਦੀ ਗੱਦਾਰੀ ਉਜਾਗਰ ਹੋਈ। ਜਿਵੇਂ ਆਪਾਂ ਗੱਲਾਂ ਕਹਿ ਦਿੰਦੇ ਹੁੰਦੇ ਹਾਂ ਆਪਣੇ ਬੰਦਿਆਂ ਨੂੰ, ਜਿਹੜਾ ਆਪਣੇ ਨਾਲ ਦੇ ਕੋਈ ਭਾਈਚਾਰਾ ਜਾਂ ਆਪਣੇ ਵਿੱਚੋਂ ਲੋਕ ਹੁੰਦੇ ਨੇ, ਉਹਨਾਂ ਲਈ ਆਪਾਂ ਕਹਿ ਦਿੰਦੇ ਹੁੰਦੇ ਹਾਂ ਵੀ ਘੱਟੋ ਘੱਟ ਜੇ ਤੁਸੀਂ ਸਾਡਾ ਸਾਥ ਨਹੀਂ ਦੇਣਾ ਚੰਗੇ ਕੰਮ ਦੇ ਵਿੱਚ, ਤਾਂ ਘੱਟੋ ਘੱਟ ਲੱਤਾਂ ਤਾਂ ਨਾ ਖਿੱਚੋ। ਇਹ ਉਹ ਸੰਗਠਨ ਹੈ ਜਿਨ੍ਹਾਂ ਨੇ ਸਾਥ ਦੇਣ ਦੀ ਬਜਾਏ ਆਪਣੇ ਲੋਕਾਂ ਦੀਆਂ ਲੱਤਾਂ ਖਿੱਚੀਆਂ, ਮਰਵਾਏ, ਜੇਲ੍ਹਾਂ ਦੇ ਵਿੱਚ ਫਸਾਏ, ਅੰਗਰੇਜ਼ਾਂ ਦਾ ਸਾਥ ਦਿੱਤਾ। ਉਦੋਂ ਕੀ ਸੀਗਾ? ਆਮ ਲੋਕਾਂ ਦੇ ਵਿੱਚ ਹਿੰਦੀ ਦੇ ਵਿੱਚ ਇੱਕ ਨਾਅਰਾ ਸੀਗਾ, ਆਮ ਲੋਕਾਂ ਦੀ ਜ਼ੁਬਾਨ ਦੇ ਉੱਤੇ ਚੜ੍ਹਿਆ ਸੀ, ਜਿਹਦਾ ਮੈਂ ਪੰਜਾਬੀ ਤਰਜਮਾ ਤੁਹਾਡੇ ਸਾਹਮਣੇ ਸ਼ੁ ਪੇਸ਼ ਦੱਸ ਰਿਹਾ। ਉਹ ਆਮ ਲੋਕ ਫਿਰ ਇਸ ਘਟਨਾਵਾਂ ਤੋਂ ਬਾਅਦ, ਉੱਨੀ ਸੌ ਬਿਆਲੀ ਤੋਂ ਬਾਅਦ ਲੋਕਾਂ ਦੀ ਜ਼ੁਬਾਨ ਦੇ ਉੱਤੇ ਕੀ ਚੜ੍ਹ ਗਿਆ ਸੀਗਾ ਕਿ ਜਿਹੜੇ ਦੇਸ਼ ਭਗਤ ਸੀਗੇ ਉਹ ਆਜ਼ਾਦੀ ਦੀ ਜੰਗ ਵਿੱਚ ਗਏ, ਜਿਹੜੇ ਦੇਸ਼ ਭਗਤ ਸੀ ਉਹ ਆਜ਼ਾਦੀ ਦੀ ਜੰਗ ਵਿੱਚ ਗਏ ਅਤੇ ਜਿਹੜੇ ਗੱਦਾਰ ਸੀ ਉਹ ਸੰਘ ਵਿੱਚ ਗਏ। ਇੱਥੇ ਲੋਕਾਂ ਦੀ ਜ਼ੁਬਾਨ ਦੇ ਉੱਤੇ ਇੰਨਾ ਚੜ੍ਹ ਚੁੱਕਿਆ ਸੀ ਕਿ ਇਹ ਦੇਸ਼ ਦੇ ਗੱਦਾਰ ਨੇ, ਫਿਰਕੂ ਬੰਦੇ ਨੇ, ਕਿ ਜਿਹੜੇ ਇਹ RSS ਹਿੰਦੂ ਪ੍ਰੀਸ਼ਦ ਆ, ਇਹ ਹਿੰਦੂਆਂ ਨੂੰ ਮੁਸਲਮਾਨਾਂ ਵਿਰੁੱਧ ਭੜਕਾਉਂਦੀ ਹੈ, ਮੁਸਲਿਮ ਲੀਗ ਮੁਸਲਮਾਨਾਂ ਨੂੰ ਹਿੰਦੂਆਂ ਵਿਰੁੱਧ ਭੜਕਾਉਂਦੀ ਹੈ। ਉਹੀ ਅੰਗਰੇਜ਼ਾਂ ਦਾ ਪਾੜੋ ਅਤੇ ਰਾਜ ਕਰੋ ਵਾਸਤੇ ਸੰਗਠਨ ਬਣਵਾਏ ਬਣਾਏ ਸੀਗੇ, ਕਿਉਂਕਿ ਅਠਾਰਾਂ ਸੌ ਸਤਵੰਜਾ ਦੇ ਵਿੱਚ ਹਿੰਦੂ ਮੁਸਲਮਾਨ ਲੜ ਕੇ ਦੇ ਰਲ ਕੇ ਦੇਸ਼ ਵਾਸਤੇ ਲੜੇ ਸੀਗੇ ਅਤੇ ਆਪਸ ਦੇ ਵਿੱਚ ਤਾਂ ਇਹ ਜ਼ਰੂਰ ਇੱਕ ਦੂਜੇ ਧਰਮ ਦੇ ਵਿਰੁੱਧ ਭੜਕਾਉਂਦੇ ਸੀਗੇ, ਪਰ ਕਲਕੱਤੇ ਵਰਗੀਆਂ ਹੋਰ ਜਗ੍ਹਾ, ਜਿਹੜਾ ਉੱਤਰ ਪੂਰਬੀ ਸੀਗੇ ਭਾਰਤ ਦੇ ਰਾਜ, ਉੱਥੇ ਇਹ ਇਕੱਠੇ ਚੋਣਾਂ ਦੇ ਵਿੱਚ ਖੜ੍ਹਦੇ ਸੀਗੇ। ਗੱਠਜੋੜ, ਜਿਵੇਂ ਹੁਣ ਪਾਰਟੀਆਂ ਦਾ ਗੱਠਜੋੜ ਹੁੰਦਾ ਆਪਸ ਦੇ ਵਿੱਚ, ਉਵੇਂ ਮੁਸਲਿਮ ਲੀਗ ਅਤੇ ਇਹ ਹਿੰਦੂ ਪ੍ਰੀਸ਼ਦ ਆਰ ਐਸ R S S ਇਹ ਲੜ ਕੇ ਰਲ ਕੇ ਚੋਣਾਂ ਲੜਦੇ ਸੀਗੇ, ਪਰ ਆਮ ਲੋਕਾਂ ਦੇ ਵਿੱਚ ਫਿਰਕੂ ਜ਼ਹਿਰ ਫੈਲਾਉਂਦੇ ਸੀਗੇ। ਇਹ ਇਹਨਾਂ ਦਾ ਕਿਰਦਾਰ ਸੀਗਾ। ਇਹ ਜੇਲ੍ਹ ਦੇ ਵਿੱਚ ਇਸ ਵਜ੍ਹਾ ਨਾਲ ਗਏ ਸੀਗੇ। ਜਦੋਂ ਦੇਸ਼ ਆਜ਼ਾਦ ਹੋਇਆ ਫਿਰ ਵੀ ਇਹਨਾਂ ਨੇ, ਜਦੋਂ ਲਾ ਦੇਸ਼ ਆਜ਼ਾਦ ਹੋਣ ਤੋਂ ਬਾਅਦ ਪਹਿਲੀ ਵਾਰ ਲਾਲ ਕਿਲ੍ਹੇ ਦੇ ਉੱਤੇ ਤਿਰੰਗਾ ਝੰਡਾ ਲਹਿਰਾਇਆ ਗਿਆ, ਤਾਂ ਇਹਨਾਂ ਨੇ ਤਿਰੰਗੇ ਝੰਡੇ ਨੂੰ ਮੰਨਣ ਤੋਂ ਇਨਕਾਰ ਕਰਤਾ ਅਤੇ ਆਪਣੇ ਹੈੱਡਕੁਆਟਰ ਦੇ ਵਿੱਚ ਆਪਣਾ ਆਪਣਾ ਜਿਹੜਾ ਝੰਡਾ ਸੀਗਾ ਉਹ ਫਹਿਰਾਇਆ। ਹੋਰ ਕਈ ਲੋਕਾਂ ਨੂੰ ਤਾਂ ਕਹਿ ਦਿੰਦੇ ਨੇ ਕਿ ਇਹ ਤਿਰੰਗੇ ਦਾ ਜਾਂ ਝੰਡੇ ਦਾ ਅਪਮਾਨ ਕਰਦੇ ਨੇ। ਖੁਦ ਬਵੰਜਾ ਸਾਲ ਇਹਨਾਂ ਨੇ ਝੰਡੇ ਦਾ ਅਪਮਾਨ ਕੀਤਾ, ਮੰਨਣ ਤੋਂ ਨਾ ਕੀਤੀ। ਇਹਨਾਂ ਨੇ ਆਪਣਾ ਭਗਵਾ ਝੰਡਾ ਤਿਰੰਗੇ ਦੀ ਜਗ੍ਹਾ ਉਹਨੂੰ ਹੀ ਮੰਨਿਆ। ਇਹਨਾਂ ਨੇ ਸੰਵਿਧਾਨ ਨੂੰ ਵੀ ਮੰਨਣ ਤੋਂ ਨਾ ਕਰਤੀ ਸੀਗੀ ਕਿ ਅਸੀਂ ਸੰਵਿਧਾਨ ਨੂੰ ਨਹੀਂ, ਅਸੀਂ ਇੱਥੇ ਮਨੂ ਸਮ੍ਰਿਤੀ ਲਾਗੂ ਕਰਨੀ ਹੈ। ਤਿਰੰਗਾ ਜਿਹੜਾ ਤਿੰਨ ਰੰਗ ਹੁੰਦੇ ਨੇ, ਤਿੰਨ ਮਨਹੂਸ ਹੁੰਦੇ ਨੇ, ਇਹ ਦੇਸ਼ ਵਾਸਤੇ ਇੱਕ ਪਨੌਤੀ ਹੈ, ਲੋਕਾਂ ਦਾ ਭਲਾ ਨਹੀਂ ਹੋਊਗਾ। ਐਵੇਂ ਦੀਆਂ ਬਹੁਤ ਗੱਲਾਂ ਪ੍ਰਚਾਰੀਆਂ ਇਹਨਾਂ ਨੇ। ਸੰਵਿਧਾਨ ਦਾ ਅੱਜ ਤੱਕ ਵੀ ਵਿਰੋਧ ਕਰਦੇ ਨੇ। ਜਿਵੇਂ ਬੀਜੇਪੀ ਕਹਿੰਦੀ ਸੀ ਕਿ ਚਾਰ ਸੌ ਪਾਰ ਹੋਣ ਤੋਂ ਬਾਅਦ ਚਾਰ ਸੌ ਸੀਟਾਂ ਚਾਹੀਦੀਆਂ ਨੇ ਸਾਨੂੰ, ਬੰਦੇ ਚਾਹੀਦੇ ਨੇ ਤਾਂ ਕਿ ਅਸੀਂ ਸੰਵਿਧਾਨ ਬਦਲ ਕੇ ਮਨੂ ਸਮ੍ਰਿਤੀ ਲਾ ਸਕੀਏ। ਜਦੋਂ ਸੰਵਿਧਾਨ ਬਣ ਰਿਹਾ ਸੀਗਾ, ਉਦੋਂ ਵੀ ਇੱਕ ਦਿਲਚਸਪ ਘਟਨਾ ਹੈ ਕਿ ਉਦੋਂ ਵੀ ਇਹੀ ਗੱਲਾਂ ਕਰਦੇ ਹੁੰਦੇ ਸੀਗੇ ਕਿ ਜਿਹੜੇ ਇਹ ਉੱਚ ਵਰਗ ਦੇ ਨੇ ਉਹਨਾਂ ਨੂੰ ਚਾਰ ਵੋਟਾਂ, ਨੀਵੀਂ ਜਾਤੀ ਵਾਲਿਆਂ ਨੂੰ ਇੱਕ, ਦੋ, ਤਿੰਨ, ਹੇਠਲਿਆਂ ਨੂੰ ਉਵੇਂ ਵੋਟਾਂ। ਉਹ ਅੱਜ ਵੀ ਇਹਨਾਂ ਦੀ ਮਨਸ਼ਾ ਅੱਜ ਵੀ ਹੈ। ਇਹ ਸਿਰਫ ਭਾਲਦੇ ਨੇ ਕਿ ਕਦੋਂ ਸਾਡੇ ਤਾਨਾਸ਼ਾਹ ਸਾਡੇ ਹੱਥ ਦੇ ਵਿੱਚ ਆਵੇ, ਤਾਨਾਸ਼ਾਹੀ, ਤੇ ਅਸੀਂ ਸੰਵਿਧਾਨ ਦੀ ਜਗ੍ਹਾ ਮਨੂ ਸਮ੍ਰਿਤੀ ਲਾਗੂ ਕਰੀਏ।